कर लो ना, मुंह पे क्यों कर रहे हो माइक? थोड़ा नीचे कर लो, डाउन कर।
ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਸਾਡੇ ਹਮੇਸ਼ਾ ਸਾਡੇ ਮਾਣ ਸਨਮਾਨ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ।
नीचे रख लो ना इनको, ऐसे कर लो, स्पेस दे दो यार, क्यों ऊपर चढ़ते हो?
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਹੈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ।
ਗਿੱਪੀ ਜੀ, ਤੁਸੀਂ ਕੋਚ ਹੋਏ, ਫਾਦਰਲੀ ਫਿਗਰ ਤੁਸੀਂ
ਤੁਹਾਡੀਆਂ ਮੂਵੀ।
ਜੀ।
ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ, ਬਸ ਪਰ ਕਹੀ ਦਿੱਤਾ ਜੀ ਸਾਰਾ ਕੁਛ ਤੁਹਾਨੂੰ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪੋਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ ਜੀ।
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ, ਇਹ ਜਰਨੀ ਲੰਬੇ 40
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੰਨਾ ਕੀ ਕਰੀਏ।
ਜੀ
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਉੱਥੇ ਆਏ ਸੀ ਉਹਨਾਂ ਕੋਲ ਜੀ।
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤਾਂ ਸ਼ੂਟ 'ਤੇ ਹੀ ਸੀਗੇ ਜੀ।
ਯਾਰ ਇਹ ਚੱਲ
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ
ਹਾਂਜੀ, ਉਦੋਂ ਤਾਂ ਬਿਲਕੁਲ ਠੀਕ। Thank you.
कर लो ना, मुंह पे क्यों कर रहे हो माइक? थोड़ा नीचे कर लो, डाउन कर।
ਮੋਨੂ ਫਰੇਮ ਭਾਈ, ਥੋੜਾ ਨੀਚੇ ਹੋ ਜਾਓ।
ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਸਾਡੇ ਹਮੇਸ਼ਾ ਸਾਡੇ ਮਾਣ ਸਨਮਾਨ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ।
नीचे रख लो ना इनको, ऐसे कर लो, स्पेस दे दो यार, क्यों ऊपर चढ़ते हो?
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਹੈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ।
ਗਿੱਪੀ ਜੀ, ਤੁਸੀਂ ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਤੁਹਾਡੀ
ਬਸ ਮੈਂ ਕਹੀ ਇਸ ਤਰ੍ਹਾਂ ਹੀ ਸਾਰਾ ਕੁਝ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਇੱਕ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ। ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਬਿਲਕੁਲ ਬਿਲਕੁਲ।
ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ ਜਰਨੀ ਲੰਬੇ 40
ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਉੱਥੇ ਆਏ ਸੀ ਉਹਨਾਂ ਕੋਲ ਜੀ?
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਤਾਂ ਸ਼ੂਟ ਤੇ ਹੀ ਸੀਗੇ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ
ਹਾਂਜੀ, ਉਦੋਂ ਤਾਂ ਬਿਲਕੁਲ ਠੀਕ। Thank you.